ਇਸ ਨੂੰ ਜਾਗਰੂਕ ਕਰਨਾ ਚਾਹਨੇ ਆਗੇ ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ ਸਾਡਾ ਕੰਮ ਆ ਜਦੋਂ ਤੋਂ ਐਫ ਆਰ ਲੌਂਚ ਹੋਊਗੀ ਉਦੋਂ ਤੋਂ ਲੈ ਕੇ ਚਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ ਉਹ ਸਾਡੇ ਤੋਂ ਹੋ ਜਾਊਗਾ ਹੁਣ ਬੁਵਾ ਕਿਤੇ ਵੀ ਹੋ ਗਿਆ ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ ਚ ਜਾ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ ਉਹਦੀ ਐਫਆਈਆਰ ਲੋਜ ਹੋ ਗਈ ਤੇ ਉਹ ਅੱਗੇ ਟ੍ਰਾਂਸਫਰ ਹੋ ਜਾਊਗਾ ਈਜ਼ੀ ਹੋ ਜਾਊਗਾ ਤੁਸੀਂ ਇਲੈਕਟ੍ਰੋਨਿਕ ਮੀਨਸ ਦੇ ਨਾਲ ਦੇ ਸਕਦੇ ਹੋ ਹੋ ਸਕਦਾ ਕਈ ਵਾਰੀ ਸਿਚੁਏਸ਼ਨ ਇਤਾਂ ਦੀ ਹੋ ਜਾਂਦੀ ਤੁਸੀਂ ਨਹੀਂ ਪਹੁੰਚ ਸਕਦੇ ਈਮੇਲ ਕਰ ਦਿਓ ਦੇਨ ਦੇ ਨਾਲ ਛਾ ਕੇ ਸਾਈਨ ਕਰ ਦਿਓ ਤੇ ਉਹ ਐਫਆਈਆਰ ਬਣ ਜੂਗਾ ਓਕੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਵੀ ਤਿੰਨ ਨਵੇਂ ਕਾਨੂੰਨ ਅੱਜ ਤੋਂ ਜਿਹੜੇ ਲਾਗੂ ਕੀਤੇ ਗਏ ਆ ਅੱਜ ਅਸੀਂ ਪ੍ਰੈਸ ਜਰੀਏ ਜਿਹੜੇ ਮੋਤਵਰ ਬੰਦੇ ਆ ਪ੍ਰਧਾਨਾ ਜਰੀਏ ਜਿਹੜਾ ਕਿ ਅਸੀਂ ਸਾਰਿਆਂ ਤੱਕ ਜਿਹੜਾ ਇਸ ਨੂੰ ਜਾਗਰੂਕ ਕਰਨਾ ਚਾਹੁੰਦੇ ਆਂਗੇ ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ ਜਿਹੜਾ ਆਈਪੀਸੀ ਉਹ ਉਹ ਜਿਹੜੀ ਬੀਐਨਐਸ ਵਿੱਚ ਕਨਵਰਟ ਕੀਤੀ ਗਈ ਆ ਤੇ ਉਹਦੇ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਸਾਡੀਆਂ ਜਿਹੜੀਆਂ ਆਈਪੀਸੀ ਦੀਆਂ 511 ਸੀਗੀਆਂ ਉਹਨਾਂ ਨੂੰ ਘਟਾ ਕੇ 358 ਕੀਤਾ ਗਿਆ ਵਾ ਜਿਹੜੀ ਸਾਡੀ ਸੀਆਪੀਸੀ ਆ ਉਹਦੀਆਂ ਧਾਰਾਂ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਉਹ ਸਾਡੀਆਂ ਹੈਗੀਆਂ ਸੀ 484 ਉਹਨਾਂ ਨੂੰ 500 ਉਹਨਾਂ ਨੂੰ ਵਧਾ ਦਿੱਤਾ ਗਿਆ ਉਹਨਾਂ ਨੂੰ 500 ਕੀਤਾ ਗਿਆ ਵਾ ਤੇ ਜਿਹੜਾ ਸਾਡਾ ਐਵੀਡੈਂਸ ਐਚ ਸੀਗਾ ਉਹਦੇ ਵਿੱਚ ਪਹਿਲਾਂ 160 ਸੀ ਉਹਨੂੰ 170 ਕੀਤਾ ਗਿਆ ਵਾ ਜਿਹੜਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਗੱਲ ਹੈਗੀ ਆ ਕਿ ਸਾਡੇ ਪੁਲਿਸ ਦੇ ਹੱਕ ਵਿੱਚ ਆ ਔਰ ਆਮ ਪਬਲਿਕ ਦੇ ਹੱਕ ਵਿੱਚ ਵੀ ਜਾਂਦਾ ਕਾਨੂੰਨ ਇਹ ਤਾਂ ਜੋ ਕਿ ਇਸ ਇਹਨੂੰ ਇਸ ਕਰਕੇ ਅਸੀਂ ਤੁਹਾਡੇ ਜਰੀਏ ਹਰ ਕੱਲੇ ਕੱਲੇ ਤੱਕ ਪਹੁੰਚਾਉਣਾ ਚਾਹੁੰਦੇ ਆ ਤਾਂ ਜੋ ਕਿ ਹਰ ਇੱਕ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਹੋ ਜਾਵੇ ਹਾਂਜੀ ਇਹਦੀ ਟ੍ਰੇਨਿੰਗ ਜਿਹੜੀ ਆਲਰੇਡੀ ਹੋ ਚੁੱਕੀ ਆ ਕੋਈ ਸਾਡੇ ਫਿਜ਼ੀਕਲੀ ਟ੍ਰੇਨਿੰਗ ਹੋਈ ਆ ਫਲੋਰ ਹੋਈ ਆ ਸਾਡੀ ਜਾਣ ਖੇਲਾ ਹੋਈ ਆ ਟ੍ਰੇਨਿੰਗ ਸਾਡੀ ਜਿਹੜੀ ਆਫਲਾਈਨ ਹੋਈ ਆ ਉਹ ਸਾਡੇ ਪੁਲਸ ਲਾਈਨ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋਈ ਆ ਮੇਰਾ ਨਾਮ ਹੈ ਮਹਿਤਾਬ ਕਰੋਲਕ ਮੇਰੀ ਅਪਾਇੰਟਮੈਂਟ ਹੋਈ ਆ ਅਸਿਸਟੈਂਟ ਲੀਗਲ ਆਫੀਸਰ ਪੰਜਾਬ ਪੁਲਿਸ ਚ ਅੱਛਾ ਕਿ ਵੀ ਦਾ ਟਾਈਮਿੰਗ ਹੈ ਜਿਹੜਾ ਆਪਾਂ ਨੇ ਕੀਤਾ ਹੈ। ਹਾਂਜੀ ਸਰ ਸਾਡਾ ਕੰਮ ਆ ਜਦੋਂ ਤੋਂ ਐਫਆਈਆਰ ਲੋਚ ਹੋਗੀ ਉਦੋਂ ਤੋਂ ਲੈ ਕੇ ਚਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ ਉਹ ਸਾਡੇ ਥਰੂ ਜਾਊਗੀ। ਕਿ ਮੈਂ ਚੈਲੰਜ ਕਰਦਾ ਹਾਂ। ਹਾਂਜੀ ਹਾਂਜੀ ਮੈਂ ਜਿਵੇਂ ਮੈਂ ਪਹਿਲਾਂ ਵੀ ਬਾਰ-ਬਾਰ ਕਿਹਾ ਕਿ ਜੋ ਵੀ ਚੇਂਜਸ ਆਏ ਨੇ ਉਹਨਾਂ ਨੂੰ ਇੰਪਲੀਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ ਪਹਿਲੀ ਤੇ ਗੱਲ ਕਿਉਂਕਿ ਪੁਲਿਸ ਨੂੰ ਸਾਰੀ ਟ੍ਰੇਨਿੰਗ ਪ੍ਰੋਪਰਲੀ ਦਿੱਤੀ ਹੋਈ ਆ। पुलिस ਨੂੰ प्रॉपर ट्रेनिंग ਦਿੱਤੀ हुई है बाकी ਜਿਹੜੇ प्रोसीजरल चेंजेस ਕੀਤੇ ਗਏ वो पब्लिक ਪਬਲਿਕ ਦੀ लिए ही ਹੀ ਕੀਤੇ ਗਏ ਰਹਿਣਗੇ ਕਿ ਤੁਹਾਨੂੰ ਲੱਗਦਾ ਹੈ ਕਿ ਐਫਆਈਆਰ ਸੀ ਔਰ ਨਵਾਂ ਇਨ ਚੇਂਜ ਕਿਵੇਂ ਦੇ ਮੇਨਲੀ ਮੈਂ ਗੱਲ ਕਰੂੰਗੀ ਜਿਹੜੇ ਪ੍ਰੋਸੀਜਰ ਚ ਚੇਂਜਸ ਆਏ ਨੇ ਉਹ ਆ ਕਿ ਆਮ ਲੋਕਾਂ ਲਈ ਜਿਹਦਾ ਫੋਕੀਆਂ ਰਣ ਗਿਆ ਐ ਐਡਮਿਟ ਹੋਣ ਤੇ ਜੇ ਕੋਈ ਆਪਣੇ ਸਬੰਧ ਜਾਂ ਜਦੋਂ ਸਬੰਧ ਸੇਸ ਕਰਾ ਜੀ ਤੇ ਉਹ ਆਪੀਜੀ ਦੇ ਅਕੋਰਡਿੰਗਲੀ ਕਰਾ ਜੀ ਉਹ ਨਵਾਂ ਇੱਕ ਅੱਜ ਫਰਮ ਫਸ ਚਲਾਈ ਚ ਨੇ ਕਿ ਮੈਂ ਟ੍ਰੇਨਿੰਗ ਪਰਪਸ ਲਈ ਇੱਕ ਕੰਵਨਸ ਆ ਰਿਹਾ ਸਰ ਸਾਡੀਆਂ ਪ੍ਰੋਪਰ ਟ੍ਰੇਨਿੰਗ ਹੋਈਆਂ ਨੇ ਈਵਨ ਹੁਣ ਵੀ ਸਾਡੀ ਟ੍ਰੇਨਿੰਗ ਚੱਲ ਰਹੀ ਆ ਇਹਦੇ ਲਈ ਇੱਕ ਹਫਤੇ ਦੀ ਪ੍ਰੋਪਰ ਟ੍ਰੇਨਿੰਗ ਸਾਨੂੰ ਦਿੱਤੀ ਜਾਊਗੀ ਅਸੀਂ ਅੱਗੇ ਅਸਿਸਟ ਕਰਾਂਗੇ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਆ। ਸਰ ਜਿਵੇਂ ইএফআইআর ਹੋਗੀ, ਜ਼ੀਰੋ এফআইআর ਹੋਗੀ। ਹੁਣ ਵਕੂਆ ਕਿਤੇ ਵੀ ਹੋ ਗਿਆ। ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ ਚ ਜਾ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ। ਉਹਦੀ এফআইআর ਲੋਜ ਹੋਗੀ ਤੇ ਉਹ ਅੱਗੇ ਟ੍ਰਾਂਸਫਰ ਹੋ ਜੂਗੀ। ਈਜ਼ੀ ਹੋ ਜਾਊਗਾ। ਤੁਸੀਂ ਇਲੈਕਟ੍ਰੋਨਿਕ ਮੀਨਸ ਦੇ ਨਾਲ ਦੇ ਸਕਦੇ ਹੋ। ਹੋ ਸਕਦਾ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਹੋਏ ਨਹੀਂ ਤੁਸੀਂ ਨਹੀਂ ਪਹੁੰਚ ਸਕਦੇ। ਈਮੇਲ ਕਰ ਦਿਓ। ਤਿੰਨ ਦਿਨਾਂ ਛਾ ਕੇ ਸਾਈਨ ਕਰ ਦਿਓ ਤੇ ਉਹ এফআইআর ਬਣ ਜਾਈ। ਇਹ ਚੀਜ਼ ਹੁਣ ਲੋਕਾਂ ਤੱਕ ਅਵੇਅਰਨੈਸ ਕਿਵੇਂ ਪਹੁੰਚੇਗੀ ਸਰ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਸੈਂਟਰ ਗਵਰਨਮੈਂਟ ਦੀ ਐਪ ਆ ਇਹ ਸੰਕਲਨ ਜਿਹਦੇ ਤੇ ਪ੍ਰੋਪਰ ਸਾਰੀ ਅਵੇਅਰਨੈਸ ਇਸ ਦੇ ਬਾਰੇ ਜੋ ਵੀ ਹੋਣੀ ਆ ਉਹ ਪਾਇਆ ਹੋਇਆ ਮਟੀਰੀਅਲ ਮਤਲਬ ਆਮ ਪਬਲਿਕ ਵੀ ਉਹਨੂੰ ਐਕਸੈਸ ਕਰ ਸਕਦੀ ਆ